ਦੋਵਾਂ ਦੇਸ਼ਾਂ ਭਾਰਤ ਅਤੇ pakistan ਵਿਚਕਾਰ ਹੋਏ ਸੀਜ਼ ਫਾਇਰ ਦੇ ਬਾਅਦ ਸਰਹੱਦੀ ਪਿੰਡਾਂ ਦੇ ਕਿਸਾਨਾਂ ਲਈ ਤਾਰੋ ਪਾਰ ਖੇਤੀ ਕਰਨਾ ਵੱਧਦੀ ਚਿੰਤਾ ਦਾ ਕਾਰਨ ਬਣ ਚੁੱਕਾ ਹੈ। ਪਿੰਡ ਮਹਾਵਾ ਅਤੇ ਆਸ-ਪਾਸ ਦੇ ਕਿਸਾਨਾਂ ਨੇ ਸ਼ਿਕਾਇਤ ਕੀਤੀ ਹੈ ਕਿ ਭਾਵੇਂ ਬੀਐਸਐਫ ਅਧਿਕਾਰੀਆਂ ਵੱਲੋਂ ਸਵੇਰੇ ਅੱਠ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਖੇਤੀ ਲਈ ਤਾਰੋ ਪਾਰ ਜਾਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ, ਪਰ ਅਸਲ ਵਿੱਚ ਗੇਟ ਦਸ ਵਜੇ ਦੇ ਕਰੀਬ ਹੀ ਖੋਲ੍ਹੇ ਜਾਂਦੇ ਨੇ, ਜਿਸ ਕਰਕੇ ਉਹਨਾਂ ਨੂੰ ਵੱਡੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਿੰਡ ਮਹਾਵਾ ਦੇ ਕਿਸਾਨਾਂ ਨੇ ਦੱਸਿਆ ਕਿ ਪਿੰਡ ਦੀ ਲਗਭਗ ਇੱਕ ਸੌ ਸੰਤਾਲੀ ਕਿੱਲੇ ਜ਼ਮੀਨ ਤਾਰਾਂ ਦੇ ਪਾਰ ਸਥਿਤ ਹੈ। ਉਹਨਾਂ ਨੇ ਕਿਹਾ ਹੈ ਕਿ ਝੋਨੇ ਦਾ ਸੀਜ਼ਨ ਨੇੜੇ ਆ ਚੁੱਕਿਆ ਹੈ ਅਤੇ ਇਸ ਦੌਰਾਨ ਖੇਤੀ ਦੀਆਂ ਤਿਆਰੀਆਂ ਲੇਬਰ ਅਤੇ ਬਿਜਲੀ ਦੀ ਉਚਿਤ ਉਪਲਬਧਤਾ ਉੱਤੇ ਨਿਰਭਰ ਕਰਦੀਆਂ ਨੇ। ਲੇਬਰ ਮਹਿੰਗੀ ਹੋਣ ਦੇ ਨਾਲ ਨਾਲ ਜਦ ਤੱਕ ਸਮੇਂ ਉੱਤੇ ਗੇਟ ਨਹੀਂ ਖੁੱਲ੍ਹਦੇ, ਖੇਤੀ ਦੀ ਰਫ਼ਤਾਰ ਉੱਤੇ ਕਾਫੀ ਜ਼ਿਆਦਾ ਅਸਰ ਪੈਂਦਾ ਹੈ। ਇਸ ਸੰਬੰਧ ਵਿੱਚ ਅੱਜ ਪਿੰਡ ਅਮਰਕੋਟ ਵਿਖੇ ਸਰਹੱਦੀ ਪਿੰਡਾਂ ਦੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਨੇ ਬੀਐਸਐਫ ਅਧਿਕਾਰੀਆਂ ਕੋਲ ਮੰਗ ਰੱਖੀ ਕਿ ਤਾਰੋ ਪਾਰ ਜਾਣ ਦੇ ਲਈ ਉਹਨਾਂ ਨੂੰ ਸਵੇਰੇ ਅੱਠ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਦਾ ਪੂਰਾ ਸਮਾਂ ਦਿੱਤਾ ਜਾਵੇ, ਤਾਂ ਜੋ ਉਹ ਸਮੇਂ ਸਿਰ ਆਪਣਾ ਖੇਤੀਬਾੜੀ ਦਾ ਕੰਮ ਪੂਰਾ ਕਰ ਸਕਣ।
ਉਹ ਇਸ ਤਰ੍ਹਾਂ ਕਿ ਅਸੀਂ ਵੀ ਅ, ਕਾਫੀ ਤੂੜੀ ਬਾਹਰ ਸਾਡੀ ਬਾਰਾਂ ਤੋਂ ਬਾਹਰ ਵੈਸਟ ਕੀਤੀ ਆ। ਕੱਲ ਫਿਰ ਗੇਟ ਖੋਲ੍ਹਿਆ ਗਿਆ ਜੀ। ਹਾਂਜੀ ਆ, ਕੱਲ ਵੀ ਅਸੀਂ ਗਏ ਸੀ ਅ, ਉੱਨੀ ਤਰੀਕ ਨੂੰ, ਅੱਜ ਵੀਹ ਤਰੀਕ ਨੂੰ ਵੀ ਦੂਸਰੇ ਦਿਨ ਹੀ ਗਏ ਆ, ਤੂੜੀ ਬਣ ਰਹੀ ਹੈ, ਠੀਕ ਹੈ ਜੀ। ਇਹਦੇ ਵਾਸਤੇ
ਕਿੰਨੀ ਕੁ ਰਾਹਤ ਮਿਲੀ ਹੈ, ਕਿਉਂਕਿ ਗੇਟ ਬੰਦ ਸੀ, ਕਿਸਾਨ ਜਾ ਨਹੀਂ ਪਾ ਰਹੇ?
ਕੁਛ ਹਾਂਜੀ ਹਾਂਜੀ ਕੁਛ ਅੱਗੇ ਨਾਲੋਂ ਰਾਹਤ ਮਿਲੀ ਹੈ, ਪਰ ਗੇਟ ਜਿਸ ਤਰ੍ਹਾਂ ਤਿੰਨ ਗੇਟ ਇੱਕ ਸੌ ਸੱਤ ਨੰਬਰ, ਇੱਕ ਸੌ ਅੱਠ ਨੰਬਰ, ਇੱਕ ਸੌ ਨੌ ਨੰਬਰ, ਉਹ ਤਿੰਨੇ ਖੁੱਲ੍ਹਣੇ ਚਾਹੀਦੇ ਹੈ ਜੀ, ਫਿਰ ਕੁਛ ਜਰਾ ਰਾਹਤ ਮਿਲ ਸਕਦੀ ਹੋਰ ਵਧੀਆ। ਅਜੇ ਵੀ ਮੁਸ਼ਕਲ ਕਾਫੀ ਆ ਰਹੀ ਹੈ ਇਸ ਚੀਜ਼ ਨੂੰ, ਹਾਂਜੀ, ਲੈ ਕੇ।
ਫਿਲਹਾਲ ਇੱਕ ਗੇਟ ਖੋਲ੍ਹਿਆ ਗਿਆ।
ਫਿਲਹਾਲ ਇੱਕ ਗੇਟ ਖੁੱਲ੍ਹਿਆ ਜੀ, ਹਾਂਜੀ ਆ।
ਕਿੰਨੇ ਤੋਂ ਕਿੰਨੇ ਦਾ ਟਾਈਮ ਦਿੱਤਾ ਗਿਆ?
ਕਿੰਨੀ ਪੈਲੀ ਹੈਗੀ ਜੀ ਆਪਣੀ ਉਧਰ?
ਇਹ ਅ, ਵੇਖੋ ਉਧਰ ਇੱਕ ਸੌ ਸੰਤਾਲੀ ਕਿੱਲੇ, ਹਾਂਜੀ ਆ, ਪਿੰਡ ਮਾਵਾ ਦੀ ਪੈਲੀ ਆ।
ਇੱਕ ਸੌ ਸੰਤਾਲੀ।
ਉਹੀ ਤਾਂ ਚਲੋ ਸੇਵਾ ਵਾਸਤੇ ਤੂੜੀ ਜਿਹੜੀ ਬਣਾ ਕੇ ਖੜਦੇ ਆ ਗਊਆਂ ਵਾਸਤੇ ਨਾ।
ਕਿੰਨੇ ਤੋਂ ਕਿੰਨੇ ਦਾ ਟਾਈਮ ਜੀ?
ਟਾਈਮ ਉਂਝ ਅਸੀਂ ਮੰਗ ਕਰਦੇ ਹਾਂ ਕਿ ਅੱਠ ਤੋਂ ਪੰਜ ਤੱਕ ਹੋਵੇ, ਪਰ ਉਹ ਰੀਪਰ ਜਿਹੜੇ ਕੋਈ ਲੇਟ ਹੀ ਕੋਈ ਦਸ ਗਿਆਰਾਂ ਵਜੇ ਨਾਲ ਅੱਗੇ ਜਾਣ ਦਿੰਦੇ ਆ ਤੇ ਫਿਰ ਚਾਰ ਸਾਢੇ ਚਾਰ ਵਜੇ ਨਾਲ ਬੈਕ ਲੈ ਆਈਦਾ। ਹਾਂਜੀ।
ਹੋਰ ਕੀ ਅਪੀਲ ਕਰਨਾ ਚਾਹੋਗੇ, ਜਿਹੜਾ ਇੱਕ ਗੇਟ ਖੋਲ੍ਹਿਆ, ਕਹਿੰਦੇ ਕਹਿੰਦੇ ਕਿ ਕਿਸਾਨ ਕਹਿੰਦੇ ਉਹਨਾਂ ਰਾਹਤ ਨਹੀਂ ਮਿਲਦੀ ਪਈ?
ਇਹ ਹਾਂ, ਇਹੀ ਚੈਨਲ ਦੇ ਅ, ਮਾਧਿਅਮ ਨਾਲ ਇਹੀ ਬੇਨਤੀ ਕਰਦੇ ਹਾਂ ਕਿ ਗੇਟ ਜਿਹੜੇ ਤਿੰਨੇ ਹੀ ਆ ਜੀ, ਇਹ ਖੁੱਲ੍ਹਣੇ ਚਾਹੀਦੇ, ਜ਼ਰੂਰ ਖੁੱਲ੍ਹਣੇ ਚਾਹੀਦੇ ਜੀ, ਖੇਤੀਬਾੜੀ ਤਾਂ ਕਿ ਫਿਰ ਫਿਰ ਸਾਡੀ ਵਧੀਆ ਹੋ ਸਕਦੀ ਹੈ ਜੀ।
ਰਾਹਤ ਵੇਖੋ ਜੀ, ਜੇ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਸੀ, ਬਾਈ ਤਰੀਕ ਤੋਂ ਗੇਟ ਸਾਡੇ ਬੰਦ ਸੀ। ਮਾਣਯੋਗ ਬੀਐਸਐਫ ਦੇ ਆਈਜੀ ਸਾਹਿਬ ਨੂੰ ਰਿਕੁਐਸਟ ਕੀਤੀ, ਲੈਟਰ ਪਾਇਆ ਸਾਡੇ ਸਰਜੀਤ ਸਿੰਘ ਪੰਗਾਲਾ, ਇਹ ਰਘਬੀਰ ਸਿੰਘ ਪੰਗਾਲਾ ਸਾਹਿਬ ਜੀ ਨੇ, ਸਾਡੇ ਜੋ ਕਿਸਾਨ ਕਿਸਾਨ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਜੋ ਲੈਟਰ ਪਾਇਆ ਤੇ ਸਾਡੀ ਉਹ ਬੀਐਸਐਫ ਦੇ ਆਈਜੀ ਸਾਹਿਬ ਔਰ ਡੀਆਈ ਸਾਹਿਬ ਨੇ ਤੁਰੰਤ ਸੁਣ ਲਿਆ। ਪਰ ਇੱਕ ਗੇਟ ਖੁੱਲ੍ਹਾ ਵਾ। ਜਿੰਨੇ ਪਿੰਡ ਹੈਗੇ ਨੇ ਬਾਰਡਰ ਦੇ ਫੈਂਸਿੰਗ ਦੇ ਨਾਲ ਲੱਗਦੇ ਪਿੰਡ ਆ, ਉਹਨਾਂ ਦੇ ਕਿਸੇ ਵਿੱਚ ਤਿੰਨ ਗੇਟ ਆ, ਕਿਸੇ ਚਾਰ ਆ, ਕਿਸੇ ਦੋ ਆ। ਉਹਨਾਂ ਨੇ ਆਰਡਰ ਇੱਕ ਗੇਟ ਖੋਲ੍ਹਣ ਦਿੱਤਾ ਵੀ ਸਿਕਿਉਰਿਟੀ ਪਰਪਸ ਦੇ ਮੱਧਿਆਂ ਰੱਖਦੇ ਇੱਕ ਗੇਟ ਖੋਲਾਂਗੇ, ਇੱਕ ਗੇਟ ਨਾਲ ਸਾਡੀ ਖੇਤੀ ਨਹੀਂ ਹੋ ਪਾਣੀ।
ਅਸੀਂ ਕਹਿੰਦੇ ਆ, ਮੰਗ ਕਰਦੇ ਆ, ਜਿਸ ਤਰ੍ਹਾਂ ਅੱਜ ਸਾਡਾ ਬੀਐਸਐਫ ਦੇ ਪ੍ਰਤੀ ਧਰਨਾ ਲੱਗਾ ਆ ਅਮਰਕੋਟ ਤਰਨਤਾਰਨ ਡਿਸਟ੍ਰਿਕਟ ਵਿੱਚ, ਉੱਥੇ ਵੀ ਸਾਡੇ ਕਿਸਾਨ ਇਹੀ ਮੰਗ ਕਰ ਰਹੇ ਆ ਵੀ ਸਾਰੇ ਹੀ ਗੇਟ ਆਈਜੀ ਸਾਹਿਬ ਖੋਲ੍ਹੋ, ਫਿਰ ਸਾਡੀ ਖੇਤੀ ਜਿਹੜੀ ਧਾਨ ਦੀ, ਜਿਹੜੀ ਝੋਨੇ ਦੀ ਖੇਤੀ ਲੇਟ ਹੋ ਰਹੀ ਆ। ਜਿਸ ਤਰ੍ਹਾਂ ਗੌਰਮੈਂਟ, ਪੰਜਾਬ ਗੌਰਮੈਂਟ ਕਹਿੰਦੀ ਵੀ ਸਿੱਧੀ ਖੇਤੀ ਕਰੋ ਝੋਨੇ ਦੀ ਤੇ ਉਹਦੇ ਵਿੱਚ ਕਾਫੀ ਰਾਹਤ ਮਿਲਦੀ ਆ, ਪਾਣੀ ਦੀ ਬਚਤ ਹੁੰਦੀ ਆ। ਉਹ ਸਾਡਾ ਟਾਈਮ ਹੁਣ ਇਸ ਵਕਤ ਨਿਕਲ ਚੁੱਕਾ ਵਾ। ਅਸੀਂ ਬੇਨਤੀ ਕਰਦੇ ਹਾਂ ਤਿੰਨੇ ਗੇਟ ਖੋਲ੍ਹਣਗੇ ਤੇ ਫਿਰ ਅਸੀਂ ਉਹਨੂੰ ਪੈਲੀ ਨੂੰ ਜਤਾਈ ਕਰਕੇ ਵਾਹ ਕੇ ਤੇ ਫਿਰ ਸਾਡੀ ਜਿਹੜੀ ਖੇਤੀ ਆ, ਫਿਰ ਝੋਨਾ ਲੱਗਣਾ, ਨਹੀਂ ਨਹੀਂ ਸਾਡਾ ਬਹੁਤ ਜ਼ਿਆਦਾ ਲੇਟ ਹੋ ਗਿਆ।
ਬਾਬਾ ਜੀ, ਕਦੋਂ ਦੇ ਗੇਟ ਬੰਦ ਸੀ?
ਇਹ ਸਰ ਜਦੋਂ ਪਹਿਲਗਾਮ ਵਿੱਚ ਅਟੈਕ ਹੋਇਆ ਸੀ ਉਦੋਂ ਹੀ ਗੇਟ ਉਸ ਦਿਨ ਦੇ ਬੰਦ ਹੋ ਗਏ ਸੀ ਤੇ ਇੱਕ ਸਾਡੇ ਸਰ ਉੱਨੀ ਤਰੀਕ ਦੇ ਗੇਟ ਖੁੱਲ੍ਹੇ ਆ।
ਤੇ ਅੱਜ ਖੁੱਲੇ ਕਿ ਕੱਲ੍ਹ ਖੁੱਲੇ?
ਅੱਜ ਵੀਹ ਤਰੀਕ ਨੂੰ ਦੂਜੇ ਦਿਨ ਅਸੀਂ ਗਏ ਆ। ਸਾਡੇ ਮਹਾਂਪੁਰਸ਼ ਸੰਤ ਰਣਜੀਤ ਸਿੰਘ ਜੀ ਗਊਸ਼ਾਲਾ, ਜਿਨ੍ਹਾਂ ਨੇ ਪਿੰਡ ਬੜੀ ਵੱਡੀ ਸੇਵਾ ਨਿਭਾ ਰਹੇ ਨੇ, ਇਹਨਾਂ ਦੇ ਰੀਪਰ ਕੱਲ੍ਹ ਵੀ ਗਿਆ ਸੀ, ਅੱਜ ਵੀ ਗਿਆ। ਹੋਰ ਜਿਹੜੇ ਕਿਸਾਨਾਂ ਦੀ ਤੂੜੀ ਰਹਿੰਦੀ ਸੀ ਉਹ ਕੱਲ੍ਹ ਵੀ ਬਣਾਉਣ ਗਏ ਸੀ ਔਰ ਕੱਲ੍ਹ ਨੂੰ ਫਿਰ ਦੁਬਾਰੇ ਜਾਣਗੇ।
ਬਾਬਾ ਜੀ, ਕਿੰਨੇ ਗੇਟ ਵੈਸੇ ਲੱਗਦੇ ਇਸ ਲਾਈਨ ਨੂੰ?
ਸਰ ਗੇਟਾਂ ਦੀ ਤੇ ਪੂਰੀ ਗਿਣਤੀ ਨਹੀਂ, ਇੱਕ ਸੌ ਤੇ ਨੌ ਨੰਬਰ ਗੇਟ ਹੈ ਸਾਡਾ ਜਿਹੜਾ ਖੁੱਲ੍ਹਾ ਵਾ ਤੇ ਇਹਦੇ ਵਿੱਚ ਪੰਜ ਸੌ ਸੱਠ ਕਿਲੋਮੀਟਰ ਦਾ ਏਰੀਆ ਜਿਹੜਾ ਸਾਡਾ ਫੈਂਸਿੰਗ ਲੱਗੀ ਹੋਈ ਆ ਤੇ ਉਹਦੇ ਦੋ ਸੌ ਦਸ ਪਿੰਡ ਜਿਹੜੇ ਬਿਲਕੁਲ ਸਰਹੱਦ, ਜਿਨ੍ਹਾਂ ਦੀ ਜ਼ਮੀਨ ਤਾਰ ਕੰਡਾ ਤੋਂ ਅੱਗੇ ਆ, ਤੇ ਇਹਦੇ ਵਿੱਚ ਇੱਕੀ ਹਜ਼ਾਰ ਛੇ ਸੌ ਏਕੜ ਜ਼ਮੀਨ ਹੈ ਵਾਹੀ ਜੋ।
ਜੀ। ਸਮਾਂ ਕਿੰਨਾ ਦਿੱਤਾ ਗਿਆ ਇਹਨਾਂ ਦੇ ਵੱਲੋਂ?
ਸਮਾਂ ਸਰ ਸਾਡਾ ਸਮਾਂ ਤਾਂ ਹੈਗਾ ਅੱਠ ਤੋਂ ਲੈ ਕੇ ਪੰਜ ਵਜੇ ਤੱਕ, ਪਰ ਗੇਟਾਂ ਦੇ ਜਦੋਂ ਜਾਂਦੇ ਆ ਉਹ ਜਿਹੜੇ ਗਾਰਡ ਕਮਾਂਡਰ ਉਹਦੇ ਲਿਖਤੀ ਕਰਦਿਆਂ ਕਰਦਿਆਂ ਕਦੇ ਗਿਆਰਾਂ ਵੱਜ ਜਾਂਦੇ ਆ, ਦਸ ਵੀ ਵੱਜ ਜਾਂਦੇ ਨੇ। ਤੇ ਅਸੀਂ ਤਾਂ ਕਹਿੰਦੇ ਹਾਂ ਸਾਡਾ ਅੱਠ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਟਾਈਮ ਹੋਵੇ, ਪੱਕਾ ਫਿਕਸ ਟਾਈਮ ਹੋਵੇ, ਉਹਦੇ ਵਿੱਚ ਅਸੀਂ ਵੀ ਖੇਤੀ ਕਰੀਏ। ਇੱਕ ਇਹ ਖੇਤੀ ਕਰਨੀ ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ ਵੀ ਜਿਹੜੀ ਪਿੱਛੇ ਲੇਬਰ ਸਾਨੂੰ ਪੰਜ ਸੌ ਰੁਪਏ ਦਿਹਾੜੀ ਮਿਲਦੀ ਆ, ਅੱਗੇ ਜਿਹੜੀ ਲੇਬਰ ਜਾਂਦੀ ਅੱਠ ਸੌ ਰੁਪਏ ਦਿਹਾੜੀ ਜਾਂਦੀ ਆ। ਤੇ ਉਹ ਵੀ ਅਸੀਂ ਕਹਿੰਦੇ ਆ ਵੀ ਸਾਡਾ ਗੇਟ ਜਿਹੜਾ ਇਹ ਰੋਜ਼ਾਨਾ ਹੀ ਸਭ ਤੋਂ ਪਹਿਲਾਂ ਅੱਠ ਨੰਬਰ ਅੱਠ ਵਜੇ ਖੁੱਲ੍ਹੇ ਤੇ ਪੰਜ ਵਜੇ ਤੱਕ ਰਹੇ।
ਹੋਰ ਕੀ ਅਪੀਲ ਕਰਨ ਨੂੰ?
ਅਸੀਂ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ, ਬੀਐਸਐਫ ਬਾਰਡਰ ਸਿਕਿਉਰਿਟੀ ਫੋਰਸ ਨੂੰ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਡੇ ਗੇਟ ਜਿੰਨੇ ਵੀ ਹੈਗੇ ਰੋਜ਼ਾਨਾ ਹੀ ਖੋਲ੍ਹਣ ਤੇ ਫਿਰ ਅਸੀਂ ਝੋਨਾ ਜਲਦੀ ਲਾ ਸਕਦੇ, ਨਹੀਂ ਤਾਂ ਸਾਡਾ ਝੋਨਾ ਬਹੁਤ ਲੇਟ ਹੋ ਜਾਣਾ ਜੀ।
ਠੀਕ ਹੈ ਜੀ।